ਉੱਥੇ ਕੱਪੜੇ ਕੁਪੜੇ ਲੈ ਚੱਲੋ ਹੌਲੀ ਹੌਲੀ। ਆਹੋ ਆਹੋ।
ਸਹੀ ਗੱਲ ਹੈ, ਮੈਂ ਤਾਂ ਪੋਤੀਆਂ ਵਿੱਚ ਵੜ ਜਾਣੀ ਨੇ ਜਾ ਕੇ ਜੰਮੀਓ ਗੰਦ।
ਸ਼ਰਮਾ ਜੀ। ਆਪਣਾ ਚੋਣ ਨਿਸ਼ਾਨ ਟਰੈਕਟਰ ਹੈ ਜੀ, ਬਟਨ ਨੰਬਰ ਤਿੰਨ ਜ਼ਰੂਰ ਦਬਾ ਕੇ ਵੋਟ ਐਂਡ ਸਪੋਰਟ ਦੋਨੋਂ ਕਰਨੇ ਨੇ ਜੀ ਤੇ ਸਾਨੂੰ ਮੌਕਾ ਦੇਣਾ ਹੈ। ਠੀਕ ਹੈ ਜੀ, ਕੁਝ ਨਵਿਆਂ ਨੂੰ ਵੀ ਮੌਕਾ ਦੇ ਕੇ ਦੇਖੋ ਦੇਖੋ ਨਾ। ਸਾਰੇ ਕੰਮ ਕਰਾਂਗੇ ਜੀ, ਬਿਲਕੁਲ।
ਹਾਂਜੀ, ਅਸੀਂ ਤੁਹਾਡੇ ਨਾਲ ਆ। ਜਿਵੇਂ ਆਖੋਗੇ
ਬਸ ਤੁਹਾਡਾ ਵਿਸ਼ਵਾਸ ਹੈ ਤਾਂ ਹੀ ਅਸੀਂ ਖ- ਤੁਹਾਨੂੰ ਹੀ ਸਾਨੂੰ ਖੜਾ ਕੀਤਾ, ਤਾਂ ਹੀ ਅਸੀਂ ਆਏ ਹਾਂ ਜੀ ਤੁਹਾਡੇ ਬਾਅਦ। ਠੀਕ ਹੈ ਜੀ, ਚੋਣ ਨਿਸ਼ਾਨ ਟਰੈਕਟਰ ਹੈ, ਬਟਨ ਨੰਬਰ ਤਿੰਨ ਦਬਾ।
ਵਿੱਚ ਆਈ ਜੇ ਪਾਣੀ ਦੀ ਸਾਰਿਆਂ ਨੂੰ ਸਮੱਸਿਆ ਜੇ ਗਲੀ ਦੇ ਵਿੱਚ ਇਹੀ ਏ।
ਹਾਂ ਹੁਣ ਕੈਂਡੀਡੇਟ ਵੋਟਾਂ ਮੰਗਣ ਤਾਂ ਆ ਜਾਂਦੇ, ਪਰ ਕੰਮ ਨਹੀਂ ਕਰਦੇ ਲੱਗਦਾ ਮੈਨੂੰ।
ਨਹੀਂ ਕਰਨਗੇ, ਹੁਣ ਤੇ ਅਸੀਂ ਆਪਣੇ ਗਵਾਂਢ ਚ ਬਣਾਇਆ ਨਾ, ਫੜ ਲਾਂਗੇ ਛੇਤੀ।
ਹਾਂ,
ਹੋਰ ਕੋਈ ਸਮੱਸਿਆ ਨੀ ਜ਼ਿਆਦੀ ਤੇ ਪਾਣੀ ਦੀ ਹੋਈ ਜੇ, ਪਾਣੀ ਪੀਣ ਵਾਲੀ ਵੀ ਤੇ ਦੂਜੀ ਵੀ।
ਹੂੰ
ਪਾਣੀ ਜਿਹੜਾ ਨਿਕਲਦਾ ਨਹੀਂ ਸਾਡਾ, ਨਾ ਮੀਂਹ ਦਾ ਨਿਕਲੇ, ਨਾ ਘਰਾਂ ਦਾ ਨਿਕਲੇ, ਨਾਲੀਆਂ ਦਾ।
ਹੂੰ ਹੁਣ ਉਮੀਦ ਹੈਗੀ ਆਪਾਂ ਨੂੰ।
ਹਾਂ, ਹੁਣ ਉਮੀਦ ਹੈਗੀ ਨਿਕਲੇ।
ਚਲੋ ਆਜੋ, ਅੱਗੇ ਆਜੋ।
ਆਹ ਸਾਡਾ ਚੋਣ ਨਿਸ਼ਾਨ ਹੈ ਟਰੈਕਟਰ ਤੇ ਸਾਡਾ ਵਾਰਡ ਨੰਬਰ ਤਿੰਨ। ਅਸੀਂ ਇਹ ਕਹਿ ਰਹੇ ਹਾਂ, ਆਪਣੀ ਵਾਰਡ ਨੰਬਰ ਤਿੰਨ ਦੇ ਵਿੱਚੋਂ ਪ੍ਰਵੀਨ ਰਾਣੀ ਨੂੰ ਅਸੀਂ ਵੋਟਾਂ 'ਚ ਖੜਾ ਕੀਤਾ। ਤੁਸੀਂ ਧਿਆਨ ਰੱਖੋਗੇ ਵੋਟ ਤੇ ਸਪੋਰਟ ਦੋਨੋਂ ਚੀਜ਼ਾਂ। ਬੱਚੀ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਜ਼ਰੂਰ ਕਰਨਾ।
ਇੱਕੀ ਦਸੰਬਰ ਨੂੰ ਵੋਟਾਂ ਨੇ ਜੀ, ਸੈਟਰਡੇ ਨੂੰ ਤੁਸੀਂ ਪਾ ਕੇ ਤਿੰਨ ਨੰਬਰ ਬਟਨ ਦਬਾ ਕੇ ਸਾਨੂੰ ਕਾਮਯਾਬ ਜ਼ਰੂਰ ਕਰਨਾ ਤਾਂ ਕਿ ਸਾਨੂੰ ਮੌਕਾ ਦਿਓ। ਨਵਿਆਂ ਨੂੰ ਵੀ ਮੌਕਾ ਦੇ ਕੇ ਦੇਖੋ ਕਿ ਦੇਖੋ ਕੁਝ ਕਰ ਸਕਦੇ ਹੋ ਤੁਹਾਡੇ ਲਈ ਅਸੀਂ।
ਦੇ ਵਿੱਚ ਸਮੱਸਿਆ ਕੀ ਨੇ ਤੁਹਾਡੀਆਂ?
ਵਧੀਆ ਲੱਗ ਰਿਹਾ ਜੀ ਸਮੱਸਿਆ। ਪਾਣੀ ਦੀ ਜ਼ਿਆਦਾ ਹੈ ਜੀ ਸਾਨੂੰ।
ਪਾਣੀ ਨਿਕਾਸੀ ਹੈ ਨਹੀਂ ਇੱਥੇ
ਹਾਂ, ਨਾ ਜੀ, ਪਾਣੀ ਜ਼ਮੀਨ ਨਿਕਲਦਾ, ਅੰਦਰ ਪਾਣੀ ਵੜਦਾ ਸਾਰਾ।
ਘਰਾਂ ਦੇ ਵਿੱਚ? ਕਿੰਨੇ ਕਿੰਨੇ ਸਾਲਾਂ ਤੋਂ ਹੋ ਰਿਹਾ ਸਮੱਸਿਆ ਇਹ?
ਹਾਂਜੀ, ਘਰਾਂ 'ਚ ਵੜਦਾ। ਪੰਦਰਾਂ ਸਾਲ ਹੋ ਗਏ।
ਹਾਂ, ਸਤਿ ਸ਼੍ਰੀ ਅਕਾਲ ਜੀ। ਆਹ ਜੀ ਆਪਣਾ ਚੋਣ ਨਿਸ਼ਾਨ ਟਰੈਕਟਰ ਹੈ, ਵਾਰਡ ਨੰਬਰ ਤਿੰਨ, ਬਟਨ ਨੰਬਰ ਤਿੰਨ ਦਬਾ ਕੇ ਇੱਕੀ ਦਸੰਬਰ ਨੂੰ ਸਾਨੂੰ ਵੋਟ ਪਾ ਕੇ ਜ਼ਰੂਰ ਕਾਮਯਾਬ ਕਰਨਾ ਹੈ। ਇੱਕ ਵਾਰ ਤੁਹਾਨੂੰ ਤੁਹਾਡੇ ਆਪਣੇ ਆ, ਵਿਸ਼ਵਾਸ ਕਰੋਗੇ ਤਾਂ ਤੁਹਾਡੇ ਵਿਸ਼ਵਾਸ ਨਾਲ ਅਸੀਂ ਖੜੇ ਹੋਏ ਹਾਂ, ਠੀਕ ਹੈ ਜੀ।
ਵਿਸ਼ਵਾਸ ਹੈ, ਵਿਸ਼ਵਾਸ ਹੈ ਜੀ। ਜਿਹੜੀ ਸਾਡੀ ਮੰਗ ਹੈ ਨਾ, ਉਹ ਪੂਰੀ ਕਰਾਂਗੇ ਤਾਂ ਵਿਸ਼ਵਾਸ ਆਪੇ ਬਣੂਗਾ।
ਉਹ ਤੁਹਾਡੀ ਮੰਗ ਜ਼ਰੂਰ ਪੂਰੀ ਕਰਾਂਗੇ ਜੀ। ਬਸ ਠੀਕ ਹੈ।
ਜਿਹੜੀ ਮੰਗ ਹੈ ਕਿ ਆ ਸਾਡੇ ਬੀਹੀ ਬਣਾਣੀ ਚਾਹੀਏ, ਲਾਈਟਾਂ ਨਹੀਂ ਹੈਗੀ ਜੀ।
ਹਾਂ,
ਉਹ ਪਰ ਨਾ ਸਰੋਵਰ ਬਣ ਰਿਹਾ, ਉਹ ਬੰਦ ਕਰਾਉਣਾ ਚਾਹੀਏ। ਬਸ ਇਸ ਬੱਚੇ ਛੋਟੇ ਛੋਟੇ ਆ, ਰੋਜ਼ ਡਾਕਟਰਾਂ ਕਾ ਜਾਵਾਂ ਜੀ, ਇਤਨੀ ਕਮਾਈ ਨਹੀਂ ਹੈਗੀ ਬੜੀ।
ਬੱਚੇ ਛੋਟੇ ਨੇ ਜੀ, ਪ੍ਰਦੂਸ਼ਣ ਵੀ ਬਹੁਤ ਜ਼ਿਆਦਾ ਹੈ।
ਹੂੰ
ਬਸ ਇਹ ਮੰਗ ਹੈ ਜੀ ਸਾਡੀ ਤਾਂ।
ਠੀਕ ਹੈ।
ਹਾਂ।
ਸਪੈਸ਼ਲ ਬੰਦਾ ਇਹਦਾ ਆਪਣਾ।
ਸਤਿ ਸ਼੍ਰੀ ਅਕਾਲ ਭੈਣ ਜੀ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ? ਹਾਂਜੀ ਠੀਕ।
ਚੋਣ ਨਿਸ਼ਾਨ ਟਰੈਕਟਰ ਹੈ ਜੀ ਆਪਣਾ, ਵਾਰਡ ਨੰਬਰ ਤਿੰਨ ਤੇ ਤਿੰਨ ਨੰਬਰ ਬਟਨ ਹੈ। ਇੱਕੀ ਦਸੰਬਰ ਨੂੰ ਤੁਸੀਂ ਬਟਨ ਦਬਾ ਕੇ ਆਪਾਂ ਨੂੰ ਕਾਮਯਾਬ ਜ਼ਰੂਰ ਕਰਨਾ ਹੈ, ਤਾਂ ਕਿ ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਤੁਹਾਨੂੰ ਕੁਝ ਕਰਕੇ ਦਿਖਾਈਏ ਨਵੀਂ ਜਨਰੇਸ਼ਨ ਤੋਂ। ਠੀਕ ਹੈ ਜੀ।
ਇੱਧਰ ਆ ਜਾਓ। ਉਹ ਦੀਦੀ ਵੀ ਆ ਰਹੇ ਨੇ।
ਦੱਸੋ।
ਇਹ ਆਪਣਾ ਚੋਣ ਨਿਸ਼ਾਨ ਹੈ ਜੀ ਟਰੈਕਟਰ।
ਹਾਂ ਹਾਂ ਹਾਂ, ਸਾਨੂੰ ਪਤਾ ਹੈ।
ਆਪਾਂ ਤਿੰਨ ਨੰਬਰ ਵਾਰਡ ਦੇ ਵਿੱਚੋਂ ਪ੍ਰਵੀਨ ਰਾਣੀ ਨੂੰ ਖੜਾ ਕੀਤਾ ਵੋਟਾਂ 'ਚ।
ਹਾਂ, ਆ ਜਾ ਪ੍ਰਵੀਨ ਰਾਣੀ, ਤੂੰ ਵੀ ਆ ਜਾ।
ਤੁਸੀਂ ਆਪਣੇ ਸੁਝਾਅ ਦੱਸੋ ਤੇ ਜ਼ਰੂਰ ਆ ਕੇ ਵੋਟ ਪਾ ਕੇ ਬੱਚੇ ਨੂੰ ਕਾਮਯਾਬ ਕਰਨਾ ਹੈ। ਸਾਡੀ ਹੱਥ ਬੰਨ ਕੇ ਬੇਨਤੀ ਹੈ, ਤੁਸੀਂ ਆਪਣੇ ਕੁਝ ਸੁਝਾਅ ਦੱਸਣੇ ਚਾਹੁੰਦੇ ਹੋ ਤਾਂ ਜ਼ਰੂਰ ਸਾਂਝੇ ਕਰੋ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੁਹਾਡਾ
ਸਾਡੇ ਤਾਂ ਗਲੀ ਦੀ ਸੁਝਾਅ ਨੇ ਜੀ, ਸਾਡਾ ਪਾਣੀ ਦਾ ਹੱਲ, ਗਲੀ ਬਣ ਜੇ ਸਾਡੀ, ਨਾਲੀ ਬਣ ਜੇ, ਸਾਨੂੰ ਇਹੀ ਜ਼ਰੂਰੀ ਹੱਲ ਹੈ।
ਹੂੰ
ਆਹ ਸਾਡਾ ਜ਼ਰੂਰੀ ਹੱਲ ਹੈ।
ਇਹੀ ਸਮੱਸਿਆ ਬਸ,
ਹਾਂ, ਸਾਡੀ ਇਹ ਸਮੱਸਿਆ ਜ਼ਰੂਰੀ ਹੈ।
ਕੁਛ ਨਹੀਂ ਬਣਿਆ ਹਾਲੇ ਤੱਕ, ਗਲੀ ਕੱਚੀ ਹੈ ਇਹ।
ਹਾਂ, ਕੱਚੀ ਗਲੀ ਹੈ ਜੀ।
ਤੇ ਇਹਨਾਂ ਤੋਂ ਉਮੀਦ ਹੈਗੀ ਹੈ ਹੁਣ?
ਉਮੀਦ ਤਾਂ ਦੇਖੋ ਜੀ, ਹੁਣ ਇਹਨਾਂ ਦੀ ਮਰਜ਼ੀ ਹੈ, ਤਾਂ ਉਮੀਦ ਤਾਂ ਹੁਣ ਐਂ ਹੀ ਕਹਿੰਦੇ ਆ ਵੀ ਜੇ ਬਣਾਉਣ ਤਾਂ ਚੰਗੀ ਗੱਲ ਹੈ।
ਹੂੰ ਹੂੰ
ਆਪਾਂ ਤਾਂ ਉਮੀਦ ਤਾਂ ਰੱਖਦੇ ਹਾਂ ਆਪਦੇ ਬੱਚਿਆਂ ਤੇ, ਆਪਦੇ ਆਪਦੇ ਘਰ ਦੇ ਵਾਂਗੂ ਬੱਚੇ ਨੇ।
ਠੀਕ ਹੈ, ਓਕੇ।
ਉਮੀਦ ਹੈਗੀ ਆਪਦੇ ਘਰ ਵਰਗੇ ਨੇ, ਉਮੀਦ ਤਾਂ ਆਪਦੇ ਘਰਦਿਆਂ ਤੇ ਹੀ ਹੁੰਦੀ ਹੁੰਦੀ ਹੈ।
ਹਾਂ ਹਾਂਜੀ।
ਆ ਜਾਓ ਜੀ, ਆ ਜਾਓ।
ਇਹੀ ਹੈ ਵੀ ਹੁਣ ਸਾਡੀ ਗਲੀ ਤੇ ਨਾਲੀ ਜ਼ਰੂਰ ਬਣਨੀ ਚਾਹੀਦੀ।
ਕਿਹੜਾ ਵਾਰਡ ਹੈ ਇਹ?
ਤਿੰਨ ਨੰਬਰ ਵਾਰਡ ਹੈ, ਤਿੰਨ ਨੰਬਰ।
ਅੱਛਾ, ਪਹਿਲਾਂ ਨਹੀਂ ਬਣਿਆ ਕਦੇ ਕੋਈ ਇਸ ਤਰ੍ਹਾਂ ਹੱਲ ਹੋਇਆ?
ਨਾ ਜੀ, ਕੁਛ ਨਹੀਂ ਹੋਇਆ ਅੱਜ ਤੱਕ। ਹਰ ਵਾਰ ਇਹ ਉਮੀਦ ਕਰਕੇ ਪਾਉਂਦੇ ਹਾਂ ਵੋਟ ਵੀ ਗਲੀ ਤੇ ਨਾਲੀ ਜ਼ਰੂਰ ਬਣੇਗੀ ਸਾਡੀ।
ਹਾਂ,
ਉਰੇ ਲੜਾਈਆਂ ਨੇ।
ਹੁਣ ਅੱਜ ਅੱਜ ਆਏ ਨੇ, ਕੀ ਕਹਿੰਦੇ ਨੇ ਇਹ?
ਅੱਜ ਇਹਨਾਂ ਤੇ ਉਮੀਦ ਬਹੁਤ ਜ਼ਿਆਦਾ। ਅੱਜ ਮੈਂ ਇਹਨਾਂ ਨੂੰ ਵੀ ਕਹਿ ਰਹੀ ਹਾਂ, ਦੀਦੀ ਨੂੰ ਵੀ ਕਹਿ ਰਹੀ ਹਾਂ, ਵੀਰ ਜੀ ਨੂੰ ਵੀ ਕਹਿ ਰਹੀ ਹਾਂ ਵੀ ਅਸੀਂ ਇਸ ਕਰਕੇ ਵੋਟ ਪਾਵਾਂਗੇ, ਨਹੀਂ ਅਸੀਂ ਅੱਗੇ ਤੋਂ ਆਪਣੀ ਵੋਟ ਹੀ ਨਹੀਂ ਪਾਉਣੀ, ਆਪਦੇ ਕੋਲ ਰੱਖਿਆ ਕਰਾਂਗੇ।
ਹਾਂ, ਵੋਟ ਨਹੀਂ ਬਣਦੀ।
ਕੀਮਤੀ ਵੋਟ ਆ, ਕਿਉਂ ਪਾਵਾਂਗੇ?
ਠੀਕ ਹੈ, ਠੀਕ ਹੈ।
ਘਰ ਦੇ ਮੂਹਰੇ ਨੇ, ਜੇ ਕੁਝ ਬਣਾਉਣਗੇ ਤਾਂ ਅਸੀਂ ਕਹਿੰਦੇ ਹਾਂ ਵੀ ਹਾਂ ਬਣਾਉਣਗੇ, ਭਰੋਸਾ ਵੀ ਹੈ।
ਹੁਣ ਇਹਨਾਂ ਨਾਲ ਹੋ, ਇਹਨਾਂ ਨਾਲ ਹੋ ਹੁਣ।
ਹਾਂਜੀ, ਇਹਨਾਂ ਦੇ ਨਾਲ ਆ।
ਠੀਕ।
ਸਾਡੀਆਂ ਵੋਟਾਂ ਇਹਨਾਂ ਦੇ ਨਾਲ ਨੇ।
ਧੰਨਵਾਦ ਜੀ ਤੁਹਾਡਾ, ਤੁਹਾਡੇ ਸਹਿਯੋਗ ਕਰਕੇ ਹੀ ਬੱਚੇ ਉੱਪਰ ਜਾਣ।
ਪੋਜ਼ਿਟਿਵ ਹੁੰਗਾਰਾ ਹੈ ਜੀ, ਲੋਕ ਸਾਡੇ ਨਾਲ ਨੇ, ਬਹੁਤ ਪੋਜ਼ਿਟਿਵ ਕਹਿ ਰਹੇ ਨੇ ਕਿ ਚਲੋ ਅਸੀਂ ਤੁਹਾਨੂੰ ਤੁਹਾਡੇ ਤੇ ਵਿਸ਼ਵਾਸ ਕਰੀਏ ਵੀ ਤੁਸੀਂ ਸਾਡਾ ਵਿਸ਼ਵਾਸ ਜਿੱਤਿਓ, ਅਸੀਂ ਉਹਨਾਂ ਦਾ ਵਿਸ਼ਵਾਸ ਜਿੱਤਣਾ ਹੈ ਜੀ ਅਸੀਂ ਬਣ ਕੇ।
ਹਾਂ ਹੂੰ ਹੂੰ
ਇਹ ਮੰਗਾਂ ਮੇਨ ਤਾਂ ਦੇਖੋ ਤੁਹਾਨੂੰ ਦੱਸਿਆ ਗਲੀਆਂ ਨਾਲੀਆਂ ਦੀ, ਸੀਵਰੇਜ, ਪਾਣੀ ਦੀ ਨਿਕਾਸੀ ਨਹੀਂ ਹੈਗੀ।
ਹੂੰ ਹੂੰ ਹੂੰ
ਆਹ ਤੁਸੀਂ ਪਿੱਛੇ ਦੇਖ ਸਕਦੇ ਹੋ, ਮਤਲਬ ਜਿਹੜੀ ਆਪਣੀ ਮੰਡੀ ਹੈ, ਮੰਡੀ ਦਾ ਜਿਹੜਾ ਸਾਰਾ ਦੇਖੋ ਗਰਦਾ ਸਾਡੇ ਘਰਾਂ 'ਚ ਹੀ ਵੜਦਾ ਸੀ। ਸਾਡਾ ਵੀ ਘਰ ਇੱਥੇ ਹੀ ਹੈ, ਨੇੜੇ ਹੀ ਹੈ, ਸਾਨੂੰ ਪਤਾ ਵੀ ਜਿਹੜੇ ਬਿਲਕੁਲ ਨਾਲ ਵਾਲੇ ਨੇ ਤਾਂ ਬਹੁਤ ਜ਼ਿਆਦਾ ਦਿੱਕਤ ਹੈ।
ਹੂੰ
ਬੱਚੇ ਰੋਜ਼ ਕੋਲਡ ਕਫ ਦੇ ਨਾਲ ਛਾਤੀਆਂ ਜਾਮ ਨੇ, ਰੋਜ਼ ਡਾਕਟਰਾਂ ਕੋਲ ਫਿਰਦੇ ਨੇ ਜੀ, ਬਹੁਤ ਬੁਰਾ ਹਾਲ ਹੈ।
ਹੂੰ
ਇਹ ਸਾਰਾ ਇੱਥੇ ਝਾਰਾ ਲਗਾਉਂਦੇ ਨੇ, ਸਾਰਾ ਲੋਕਾਂ ਦੇ ਘਰਾਂ 'ਚ ਵੜਦਾ ਆ ਕੇ ਜੀ।
ਸਾਰਾ ਕਰੂੰਗੇ ਤੁਸੀਂ ਕੰਮ ਇਹ?
ਬਿਲਕੁਲ ਬਿਲਕੁਲ ਕਰਾਂਗੇ, ਸਾਨੂੰ ਖੁਦ ਨੂੰ ਦਿੱਕਤ ਹੈ, ਸਾਡੇ ਆਪਣੇ ਨੇ ਜੀ ਸਾਰੇ। ਜੇ ਕਰਾਂਗੇ ਤਾਂ ਹੀ ਕੁਛ ਅੱਗੇ ਸਾਨੂੰ ਕੋਈ, ਤਾਂ ਹੀ ਵਿਸ਼ਵਾਸ ਦੇ ਕੇ ਸਾਨੂੰ ਸਾਡੀ ਵਾਰਡ ਨੇ ਪਹਿਲਾਂ ਪੂਰਾ ਇਕੱਠ ਕਰਕੇ ਸਾਨੂੰ ਖੜਾ ਕੀਤਾ ਜੀ, ਐਵੇਂ ਅਸੀਂ ਬਿਨਾਂ ਉਹ ਤੋਂ ਨਹੀਂ ਖੜੇ ਹੋਏ ਕਿਸੇ ਸਪੋਰਟ ਤੋਂ।
ਹੂੰ ਅਪੀਲ ਕੀ ਕਰਦੇ ਹੁਣ ਵੋਟਰਾਂ ਨੂੰ ਜਿਵੇਂ ਇੱਕ ਦੇ?
ਅਪੀਲ ਇਹ ਹੈ ਕਿ ਤੁਹਾਡੇ ਵਿਸ਼ਵਾਸ ਤੇ ਅਸੀਂ ਖੜੇ ਹੋਏ ਹਾਂ। ਚੋਣ ਨਿਸ਼ਾਨ ਟਰੈਕਟਰ ਹੈ, ਇੱਕੀ ਦਸੰਬਰ ਨੂੰ ਸਾਨੂੰ ਵੋਟ ਪਾ ਕੇ ਜ਼ਰੂਰ ਕਾਮਯਾਬ ਕਰੋ।
ਹੂੰ
ਤੁਹਾਡੇ ਵਿਸ਼ਵਾਸ ਤੇ ਅਸੀਂ ਖਰੇ ਉਤਰਾਂਗੇ ਤੇ ਤੁਹਾਨੂੰ ਕੋਈ ਵੀ ਕੰਪਲੇਨ ਦਾ ਮੌਕਾ ਨਹੀਂ ਦੇਵਾਂਗੇ ਅਸੀਂ।
ਮੌਕਾ
ਵੀ ਦਿਨ ਚੜਦਾ ਕਿ ਛਿਪਦਾ ਨਹੀਂ।
ਉਹੀ ਹੈ
ਹੁਣ ਤਾਂ ਇਹ ਲੱਗੇ ਪਏ ਨੇ ਕਨੈਕਸ਼ਨ।
ਸੱਚੀ ਗੱਲ ਹੈ ਜੀ ਇਹਨਾਂ ਦੀ।
ਹਾਂ।
ਅਕਤੂਬਰ ਨਵੰਬਰ ਦਾ ਪਤਾ ਹੀ ਨਹੀਂ ਹੁੰਦਾ ਸਵੇਰ ਕਦੋਂ ਸ਼ਾਮ ਕਦੋਂ ਹੈ।
ਇੱਧਰ ਆ ਜਾਓ ਵੀਰ ਜੀ, ਤੁਸੀਂ ਅੰਦਰ ਕਰ।
ਸਤਿ ਸ਼੍ਰੀ ਅਕਾਲ ਜੀ। ਚੋਣ ਨਿਸ਼ਾਨ ਟਰੈਕਟਰ ਹੈ ਜੀ ਆਪਣਾ, ਵਾਰਡ ਨੰਬਰ ਤਿੰਨ, ਬਟਨ ਨੰਬਰ ਤਿੰਨ ਨੂੰ ਦਬਾ ਕੇ ਜ਼ਰੂਰ ਕਾਮਯਾਬ ਕਰਨਾ ਤੁਹਾਡਾ।
ਫਿਰ ਨਾਲੇ ਮੈਂਬਰ ਵੀ ਤਿੰਨ ਨੇ।
ਤਿੰਨ
ਹਾਂਜੀ, ਮੁੰਨੀ ਦੇਵੀ।
ਕਿਹੜਾ ਵਾਰਡ ਹੈ?
ਤਿੰਨ ਨੰਬਰ ਜੀ। ਸਾਰਾ ਉਹ ਪਰਾਂ ਉਧਰ ਤੇ ਪਾਣੀ ਆਂਦਾ ਜੀ, ਅੱਡੇ ਕੰਨੀ ਤੋਂ ਆ ਜਾਂਦਾ ਸਾਰਾ, ਸਾਡੇ ਕੰਧ ਨੂੰ ਪਾਣੀ ਲੱਗ ਰਿਹਾ ਜੀ। ਹੋਰ ਪੁੱਛੇ ਜੀ ਨਹੀਂ, ਕੋਈ ਹੱਲ ਨਹੀਂ ਹੋਇਆ ਜੀ।
ਪਹਿਲਾਂ ਕੋਈ ਹੱਲ ਨਹੀਂ ਹੋਇਆ? ਹੁਣ ਕੀ ਹੱਲ ਹੋ ਜੂਗਾ ਤੁਹਾਡਾ?
ਅਰੇ
ਹੁਣ ਹੱਲ ਹੋਊਗਾ ਜੀ, ਜੇ ਸਾਡਾ ਬੰਦਾ ਖੜਾ ਰੱਖਿਆ ਸੀ, ਉਹ ਕਰਾਂਗੇ ਜੀ।
ਉਮੀਦ ਹੈਗੀ ਇਹਨਾਂ ਤੋਂ?
ਅਸਲ ਤੇ ਹੁਣ ਸਰੋਵਰ ਦੇਖ ਲਓ ਜੀ।
ਹਾਂ, ਹੈਗੀ ਉਮੀਦ।
ਕਿਤੇ ਪਹਿਲਾਂ ਵਾਂਗੂ ਨਾ ਕਰੇ ਕੰਮ ਕੋਈ।
ਜੇ ਨਹੀਂ ਕਰਿਆ ਫਿਰ ਦੇਖੋ ਵੀ, ਹਾਂ, ਕੰਨ ਤੇ ਫੜਾਂਗੇ ਜੀ ਉਹਨੂੰ ਵੈਸੇ।
ਇੱਕ ਹੋਰ ਵੀ ਗੱਲ ਹੈ ਜੀ,
ਅਸੀਂ ਦੁਖੀ ਹਾਂ, ਅਸੀਂ ਦੁਖੀ ਹੋ ਰਹੇ ਹਾਂ।
ਹਾਂਜੀ,
ਇਹ ਗਲੀਆਂ ਤਾਂ ਜਿਹੜੀਆਂ ਹੈਗੀਆਂ ਹੈਗੀਆਂ ਨੇ, ਉਹ ਸਰੋਵਰੇ ਦੇਖ ਲਓ ਜੀ, ਨਵਾਂ ਬਣ ਰਿਹਾ ਦੇਖ ਜੀ।
ਹਾਂ ਜੀ, ਅਸੀਂ ਦੁਖੀ ਹੋ ਰਹੇ ਹਾਂ ਬਹੁਤ ਜ਼ਿਆਦਾ।
ਹੈ ਗੰਦਗੀ ਨੀਰੀ ਆਂਦੀ ਹੈ ਜੀ, ਉੱਥੋਂ ਲੈ ਕੇ ਜੀ ਕਲਬਾਣੂ ਤੋਂ ਲੈ ਕੇ ਉਰੇ ਤਾਈਂ ਗੰਦਗੀ ਆਂਦੀ ਹੈ। ਅਸੀਂ ਕੀ ਕਰੇ, ਨਹੀਂ ਬਸਦੇ।
ਪਹਿਲਾਂ ਕਿਉਂ ਨਹੀਂ ਕੀਤਾ ਕਿਸੇ ਨੇ? ਪਹਿਲਾਂ ਕਿਉਂ ਨਹੀਂ ਕੀਤਾ ਫਿਰ?
ਪਹਿਲਾਂ ਕੀ ਕਰੀਏ ਜੀ, ਜਦ ਅਸੀਂ ਆਏ ਤਾਂ ਜੀ ਹੁਣ ਪੰਜ ਛੇ ਸਾਲ ਹੋਏ ਨੇ ਜੀ ਆਏ ਨੂੰ, ਤਾਂ ਅਸੀਂ ਆਏ ਕੁਛ ਦੇਖ ਰਹੇ ਹਾਂ।
ਸਾਡੇ ਜਵਾਕ ਇੱਕ ਬਿਮਾਰ ਹੋ ਜਾਏ ਕੁਛ
ਹੁਣ ਵੋਟ ਕਿਹਨੂੰ ਪਾਉਂਗੇ ਵੋਟ?
ਵੋਟ ਉਸ ਨੂੰ ਪਾਵਾਂਗੇ ਜਿਹੜਾ ਸਾਡਾ ਸਮੱਸਿਆ ਪੂਰੀ ਕਰੇ।
ਪੱਕਾ?
ਹਾਂਜੀ, ਪੱਕਾ ਜੀ।
ਬੇਟਾ, ਪਾਣੀ ਦੀ ਬਹੁਤ ਦਿੱਕਤ ਹੈ। ਜਿਹੜਾ ਉਰੇ ਆਂਦਾ ਕੋਈ ਮੋਟਰਸਾਈਕਲ ਲੈ ਕੇ, ਕੋਈ ਗਰੀਬ ਗਰੂਬਾ, ਜਦ ਪਾਣੀ ਖੜ ਜਾਂਦਾ ਐਕਸੀਡੈਂਟ ਹੁੰਦਾ ਹੈ ਸੜਕ ਉੱਪਰ,
ਪਾਣੀ ਨਿਕਲਦਾ ਨਹੀਂ
ਅਰੇ ਇਸ ਤੋਂ ਸੁਣ ਲਓ ਜੀ, ਜਿਹਦਾ ਇਹ ਮਕਾਨ ਉੱਥੇ ਹੈ,
ਪਾਣੀ ਨਿਕਲਦਾ। ਇਹ ਇੱਧਰ ਪਾਣੀ ਇੱਧਰ ਜਾਣਾ ਸੀ, ਇੱਧਰ ਜਾਂਦਾ ਖੇਤਾਂ ਕਨੀ। ਇਹ ਨਾਲੀਆਂ ਦਾ
ਖੇਤਾਂ 'ਚ।
ਇਹ ਮਕਾਨ ਵਾਲੇ ਦੀ ਸੁਣ ਲਓ ਜੀ, ਜਿਹਦਾ ਮਕਾਨ ਲਿਆ ਜੀ।
ਖੇਤਾਂ ਵਾਲੇ ਵੀ ਅਗਲੇ ਲੜਦੇ ਆ ਵੀ ਸਾਡੇ ਅਸੀਂ ਗੱਡੀ ਲੈ ਕੇ, ਟਰੈਕਟਰ ਲੈ ਕੇ ਕਿਉਂ ਕਿਵੇਂ ਲਖੀਏ, ਸਾਡੀ ਪ- ਬਹੀ ਚ ਪਾਣੀ ਖੜਦਾ ਹੈ। ਫਿਰ ਉਹ ਟੋਆ ਪਟਾਇਆ ਜੀ ਇਕੱਠੇ ਹੋ ਕੇ ਵੀ ਪਾਣੀ ਤੁਹਾਡਾ ਉਹ ਟੋਏ ਚ ਇਕੱਠਾ ਹੋ ਰਿਹਾ ਜੀ, ਗੰਦਗੀ ਦਾ।
ਇਹ ਇਹਨਾਂ ਦਾ ਉੱਥੇ ਹੀ ਹੈ ਜੀ ਗੇਟ।
ਮੇਰੇ ਘਰ ਤਾਂ ਇੰਝ ਤਾਂ ਉਹ ਰੂੜ ਦੇਖ ਲਓ ਜਾ ਕੇ ਮੇਰੇ ਬਾਹਰ ਗਏ। ਮੇਰੇ ਬੱਚੇ ਇੰਨੇ ਢਿੱਲੇ ਰਹਿੰਦੇ ਨੇ, ਛੋਟੇ ਛੋਟੇ ਮੇਰੇ ਪੋਤੀਆਂ ਨੇ ਜਾ ਕੇ ਵਿੱਚ ਵੜਦੀਆਂ ਨੇ ਗਰਤੇ 'ਚ ਰੋਜ਼, ਤਾਂ ਉਹਦੀ ਮਾਂ ਨੂੰ ਆਉਂਦੀ ਤੋਂ ਥੱਕ ਜਾਂਦੀ ਆ ਉਹਨਾਂ ਨੂੰ ਵਿਚਾਰਿਆਂ ਨੂੰ, ਬੱਚਿਆਂ ਨੂੰ।
ਪਾਣੀ ਚ ਜੀ।
ਜਾ ਕੇ ਦੇਖ ਲੈ, ਇਹ ਵੀ ਰੋਡ ਲੱਗ ਰਿਹਾ।
ਲੱਗ ਰਿਹਾ ਪਾਣੀ, ਗਰੀਬ ਲੋਕ ਮਸਾਂ ਪਾਉਂਦੇ ਨੇ, ਹੋਰ ਕੀ ਹੈ।
ਹਾਂ, ਇੱਧਰ ਆ ਜਾਓ ਜੀ, ਆਜੋ ਆਜੋ, ਲੈ ਮੈਂ ਥੱਲੇ ਤਾਰ ਦਿੰਦਾ ਜੀ। ਮੈਂ ਕਿਹਾ ਜੀ ਪੁੱਛਣਾ ਸਾਨੂੰ ਦੋ ਮਹੀਨੇ ਤਾਂ ਅਸੀਂ ਦੇਖਦੇ ਹੀ ਨਹੀਂ। ਇਹ ਬੱਚੇ ਦੇਖੀ ਪੂਰੇ ਖੇਡਦੇ ਹੋਣੇ, ਅਸਲ ਵਿੱਚ ਤਾਂ ਤੂੜੇ ਚ ਵੜਦੇ ਹੋਣੇ ਜੀ।
ਠੀਕ ਹੈ, ਠੀਕ ਹੈ।
ਆਹੋ
ਨਹੀਂ, ਸੱਚੀ ਗੱਲ ਹੈ ਜੀ, ਜੋ ਅਸਲੀਅਤ ਆ ਉਹ ਸੱਚੀ ਗੱਲ ਹੈ।
ਹਾਂ, ਅਸਲ ਵਿੱਚ ਤਾਂ ਤੂੜੇ ਚ ਵੜਦੇ ਹੋਣੇ ਜੀ, ਜੋ ਆਖ ਲੱਭਦੇ ਅਸੀਂ ਰਾਤ ਨੂੰ ਵੀ ਲੱਭ ਲੱਭ ਕੇ ਪਾਉਂਦੇ ਅਸੀਂ।
ਦੁਖੀ ਹੋ ਕੇ
ਹਾਂ, ਰਾਤ ਨੂੰ ਆ ਦੇਖੋ,
ਕਹਿ ਪੂਰੀ ਦਵਾਈ ਹੈ ਜੀ ਇੱਧਰ ਬੇਟੇ, ਪੂਰੀ ਦਵਾਈ ਹੈ। ਖੇਤਾਂ ਵਾਲੇ
ਇਹ ਦੇਖੋ ਜੀ, ਕੋਈ ਬਿੱਲੀ ਮਰ ਜੇ, ਕੋਈ ਚੂਹਾ ਮਰ ਜੇ, ਕੋਈ ਕੁਛ ਮਰ ਜੇ, ਉਹ ਜਿਸ ਤਰ੍ਹਾਂ ਕਹਿੰਦੇ ਲੱਲ ਪੱਲ ਬਾਣੀ ਦੀ ਹੱਟੀ ਕੱਲ ਇੱਧਰ ਆਂਦਾ ਸਭ ਕੁਛ।
ਪੈਸੇ ਇਕੱਠੇ ਕਰਕੇ ਪੱਟਿਆ ਏ, ਪੈਸੇ ਇਕੱਠੇ ਕਰਕੇ ਫਿਰ ਖਦਾਇਆ ਏ।